ਰੂਪ ਕੋਈ ਜਾਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਸ਼ੀਸ਼ੇ ਸਾਹਮਣੇ ਮੈਂ ਹੀ ਹੁੰਨਾ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ YouTube ਦੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਆਏ ਆ ਹੋਰਸ ਰਾਈਡਿੰਗ ਕਰਨ ਤੇ ਆਪਣੇ ਨਾਲ ਆਪਣੇ ਫਰੇਮ 'ਚ ਅੱਜ ਸਾਡੇ ਵੀਰ ਨਿਰੰਜਣ ਭਾਜੀ ਤੇ ਇੱਧਰ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਮਾਮਾ ਵਰਿੰਦਰ ਸਿੰਘ ਵਿਰਕ ਸਾਹਿਬ, ਇਹ ਵੀ ਮਾਮਾ ਜੀ ਜਸਪਾਲ ਸਿੰਘ ਵਿਰਕ ਸਾਹਿਬ ਕੁਰਲਕਾ। ਤੇ ਸਾਡੇ ਨਾਲ ਸਾਡੇ ਫਰੇਮ 'ਚ ਅੱਜ ਮੇਰੇ ਮਾਮਾ ਜੀ ਸੰਦੀਪ ਸਿੰਘ ਚੱਠਾ ਸਾਹਿਬ ਵੀ ਸਾਡੇ ਨਾਲ ਨੇ, ਫਰੋਮ ਧਨੌਰੀ, ਨੇੜੇ ਪਟਿਆਲਾ ਸਮਾਣਾ। ਇਹ ਤਬੇਲਾ ਘੋੜਿਆਂ ਦਾ ਤੇ ਹੁਣ ਇਹ ਤਿਆਰੀਆਂ ਸ਼ਿਆਰੀਆਂ ਕਰਦੇ ਪਏ ਨੇ। ਫਿਰ ਇਹ ਵੇਖੋ ਕੀ ਮਾਹੌਲ ਚਾਲ ਬਣਦਾ, ਘੋੜਿਆਂ ਦੇ ਕਾਠੀਆਂ ਕੁੱਠੀਆਂ ਪਾਉਂਦੇ ਪਏ ਨੇ, ਉਸ ਤੋਂ ਬਾਅਦ ਫਿਰ ਕਰਾਂਗੇ ਸਵਾਰੀ। ਹੁਣ ਆਪਾਂ ਬਸ ਜਿਹੜੀ ਇਹ ਘੋੜਸਵਾਰੀ ਸ਼ੁਰੂ ਹੋਣ ਲੱਗੀ ਹੈ ਤੇ ਜਿਹੜਾ ਆਪਣੇ ਨਾਲ ਇੰਸਟ੍ਰਕਟਰ ਨੇ ਜਾਣਾ ਹਨਾ, ਜਿਹੜਾ ਮਤਲਬ ਮੇਨ ਤਬੇਲੇ ਦਾ ਮਾਲਕ ਹੈ, ਉਹ ਵੀ ਹੁਣ ਘੋੜੇ ਤੇ ਸਵਾਰ ਹੋਣ ਲੱਗਾ ਤੇ ਉਹਨੇ ਨਾਲ ਸਾਡੇ ਬਸ ਅੱਗੇ ਅੱਗੇ ਜਾਣਾ ਤੇ ਉਹਨੇ ਹੁਣ ਆਪਾਂ ਨੂੰ ਦੱਸੀ ਜਾਣਾ ਕਿੱਧਰ ਨੂੰ ਜਾਣਾ ਤੇ ਕੀ ਹਿਸਾਬ ਕਿਤਾਬ ਹੈ। ਲਓ ਜੀ, ਜਿਹੜੇ ਸਵਾਰ ਨੇ ਹੁਣ ਆਪੋ ਆਪਣੇ ਘੋੜਿਆਂ ਤੇ ਸਵਾਰ ਹੋ ਗਏ ਨੇ। ਤੇ ਉਧਰੋਂ ਜੇ ਸਟਾਰਟ ਕਰੀਏ, ਉਹ ਡੱਬ ਖੜੱਬਾ ਜਿਹੜਾ ਘੋੜਾ ਜਿੱਤੇ ਸੰਦੀਪ ਸਿੰਘ ਚੱਠਾ ਸਾਹਿਬ ਬੈਠੇ ਨੇ, ਉਹਦਾ ਨਾਮ ਜੇ ਵਿਸਕੀ। ਤੇ ਜਿੱਧਰ ਆਪਣਾ ਵਰਿੰਦਰ ਸਿੰਘ ਵਿਰਕ ਸਾਹਿਬ ਬੈਠੇ ਨੇ ਕਾਲੀਆਂ ਐਨਕਾਂ ਲਾ ਕੇ, ਇਹਦਾ ਨਾਮ ਹੈ ਬਿਗ ਬੋਏ। ਇਹ ਕੋਲ ਜਿਹੜੀ ਸਵਾਰੀ ਇਹਦਾ ਨਾਮ ਹੈ ਰੈਕਸ ਰੈਕਸ। ਤੇ ਇੱਧਰ ਜੱਸਾ ਸਾਹਿਬ ਜਿਹੜੀ ਘੋੜੇ ਤੇ ਬੈਠੇ ਨੇ ਤੇ ਇਹਦਾ ਨਾਮ ਜੇ ਫਲਫੀ। ਤੇ ਨਿਰੰਜਨ ਸਿੰਘ ਜਿਹੜੇ ਘੋੜੇ ਤੇ ਬੈਠੇ ਨੇ, ਕੀ ਨਾਮ ਹੈ ਨਿਰੰਜਨ ਸਿੰਘ ਜੀ? ਹੈ ਪਾਇਰੇਟ। ਪਾਇਰੇਟ। ਤੇ ਹੁਣ ਬਸ ਤਿਆਰੀ ਹੈ। ਲੂਕਸ, ਓਕੇ। ਤੇ ਹੁਣ ਜਿਹੜਾ ਭਾਈ ਆਪਣਾ ਤਬੇਲੇ ਦਾ ਮਾਲਕ, ਉਹਦਾ ਨਾਮ ਹੈ ਲੂਕਸ। ਤੇ ਇਹ ਆਪਾਂ ਨੂੰ ਇਹ ਆਪਾਂ ਨੂੰ ਹੁਣ ਸਿਖਾ ਰਿਹਾ ਵੀ ਕਿੱਦਾਂ ਘੋੜੇ ਨੂੰ ਚਲਾਉਣਾ ਤੇ ਕਿੱਦਾਂ ਆਪਾਂ ਇਹਨੂੰ ਮੋੜਨਾ। ਤੇ ਉਹ ਵੀ ਹੁਣ ਜਿਹੜਾ ਆਪਣੀ ਸਵਾਰੀ ਤੇ ਨਾ ਸਵਾਰ ਹੋਣ ਲੱਗਾ ਤੇ ਫਿਰ ਉਹਨੇ ਆਪਣੇ ਅੱਗੇ ਅੱਗੇ ਜਾਣਾ, ਆਪਾਂ ਨੂੰ ਦੇਣੀਆਂ ਨੇ ਇੰਸਟਰਕਸ਼ਨਸ ਤੇ ਫਿਰ ਆਪਾਂ ਚਾਲੇ ਪਾ ਦੇਣੇ ਨੇ। ਤੇ ਸਾਡੇ ਨਾਲ ਇੱਕ ਛੋਟਾ ਜਿਹਾ ਜਨੌਰ ਘੋੜੇ ਦੇ ਅੱਗੇ ਵੀ ਬੈਠਾ, ਇਹਦਾ ਪਤਾ ਨਹੀਂ ਕੀ ਨਾਮ ਹੈ। ਆ ਮਾਰਿਆ ਤੂੰ ਬੜਕ ਕਾਲ। ਜਿਹੜਾ ਘੋੜਾ ਜਿਹੜਾ ਘੋੜਾ ਸੰਦੀਪ ਸਿੰਘ ਚੱਠਾ ਸਾਹਿਬ ਕੋਲੇ, ਉਹ ਉਹਨਾਂ ਦਾ ਭਾਰ ਸਹਿ ਨਹੀਂ ਪਾ ਰਿਹਾ ਤੇ ਕਦੀ ਕਿੱਧਰ ਨੂੰ ਤੁਰ ਪੈਂਦਾ ਤੇ ਕਦੀ ਤੁਰ ਪੈਂਦਾ ਕਿੱਧਰ ਨੂੰ, ਜਾਣੀ ਕਿ ਥੋੜਾ ਅਗਰੈਸਿਵ ਹੋਰਸ ਜਿਹੜਾ ਉਹ ਮਾਮੇ ਸੰਦੀਪ ਸਿੰਘ ਕੋਲੇ। ਆਪਣੇ ਵਾਲਾ ਜਿਹੜਾ ਵਿਚਾਰਾ ਸਾਊ ਜਿਹਾ ਖੜਾ ਇੱਕ ਥਾਂ ਤੇ ਉਦੋਂ ਦਾ।
ਲਓ ਜੀ ਮਿੱਤਰਾ, ਘੋੜਸਵਾਰੀ ਜਿਹੜੀ ਇਹ ਸ਼ੁਰੂ ਹੋ ਗਈ ਹੈ ਤੇ ਚਾਲੇ ਆਪਾਂ ਦਿੱਤੇ ਨੇ ਪਾ। ਸਭ ਤੋਂ ਅਗਲੇ ਪਾਸੇ ਜਿਹੜੇ ਨੇ ਉਹ ਆਪਣੇ ਇੰਸਟ੍ਰਕਟਰ ਲੂਕਸ ਭਾਜੀ, ਜਿਨ੍ਹਾਂ ਦਾ ਮਤਲਬ ਤਬੇਲਾ, ਜਿਨ੍ਹਾਂ ਨੇ ਘੋੜੇ ਰੱਖੇ ਨੇ, ਨਾਲ ਸੰਦੀਪ ਸਿੰਘ ਚੱਠਾ ਸਾਹਿਬ ਤੇ ਦੋ ਰਾਈਡਰ ਆਪਣੇ ਤੋਂ ਅੱਗੇ ਨੇ। ਇੱਧਰ ਮਾਮਾ ਸੰਦੀਪ ਆਪਣਾ ਵਰਿੰਦਰ ਸਿੰਘ, ਪਿੱਛੇ ਆਪਣੇ ਦੋ ਸਵਾਰ ਹੋਰ ਆ ਰਹੇ ਨੇ ਤੇ ਚੱਲੇ ਹੁਣ ਰਾਈਡਿੰਗ ਕਰਨ। ਲਓ ਜੀ, ਘੋੜਸਵਾਰੀ ਜਿਹੜੀ ਏ ਪੂਰੀ ਜੋਰਾਂ ਸ਼ੋਰਾਂ ਤੇ ਚੱਲਦੀ ਪਈ ਏ। ਆਪੋ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਤੇ ਨੌਜਵਾਨ ਜਿਹੜੇ ਨੇ ਹੁਣ ਪੂਰਾ ਲੁਤਫ ਚੁੱਕਦੇ ਪਏ ਨੇ, ਯਾਨੀ ਕਿ ਪੂਰਾ ਆਨੰਦ ਮਾਣਦੇ ਪਏ ਨੇ ਸਵਾਰੀ ਦਾ। ਨਾਲ ਇੱਧਰ ਫੈਕਟਰੀ ਏ, ਪਤਾ ਨਹੀਂ ਕਾਹਦੀ, ਇਹਦੇ ਨਾਲ ਚੱਲਦਾ ਪਿਆ ਨਦੀ ਪਾਣੀ। ਨਾਲ ਸਾਡੇ ਦੋ ਕੁੱਤੇ ਵੀ ਨੇ, ਇਹ ਖੌਰੇ ਕਿਹੜੀ ਨਸਲ ਦੇ ਨੇ। ਘੋੜਸਵਾਰੀ ਕਰਦਿਆਂ ਕਰਦਿਆਂ ਤੇ ਹੁਣ ਆਪਾਂ ਟ੍ਰੇਸੀ ਸ਼ਹਿਰ ਦੇ ਨੇੜਲੇ ਜਿੱਥੇ ਇੰਡਸਟਰੀਅਲ ਏਰੀਆ ਨਾ, ਉਧਰ ਆ ਗਏ ਆ। ਤੇ ਹੁਣ ਆਪਾਂ ਇਹ ਸੜਕ ਕ੍ਰੋਸ ਕਰਨੀ ਹੈ, ਕਰਕੇ ਸੜਕ ਕ੍ਰੋਸ ਤੇ ਫਿਰ ਆਪਾਂ ਬਦਾਮਾਂ ਦੇ ਬਾਗ ਦੇ ਨਾਲ ਨਾਲ ਜਾਣਾ ਹੌਲੀ ਹੌਲੀ। ਤੇ ਇੱਧਰ ਸੰਦੀਪ ਸਿੰਘ ਚੱਠਾ ਸਾਹਿਬ ਤੇ ਬਾਕੀ ਸਾਰੇ ਘੋੜਸਵਾਰ ਜਿਹੜੇ ਵਧੀਆ, ਯਾਨੀ ਕਿ ਵਧੀਆ ਐਕਸਪੀਰੀਅੰਸ ਹੈ, ਬੜਾ ਸੋਹਣਾ ਐਕਸਪੀਰੀਅੰਸ ਹੈ ਵੀ ਜਿੰਨੇ ਵੀ ਰਾਈਡ ਲੈਣੀ ਹੈ ਘੋੜਿਆਂ ਦੀ, ਪੰਜਾਬ ਜਿਹੜਾ ਮਿਸ ਕਰਦਾ ਘੋੜਸਵਾਰੀ ਨੂੰ ਤੇ ਆਪਣਾ ਇੱਥੇ ਆ ਸਕਦਾ ਟ੍ਰੇਸੀ, ਹਨਾ। ਜਿਹੜੀ ਇਹ ਵੀ ਰਾਈਡਿੰਗ ਕਰਦੇ ਕਰਦੇ ਆਪਾਂ ਨਾਲ ਨਾ ਇੱਧਰ ਇੰਡਸਟਰੀਅਲ ਏਰੀਆ ਤੇ ਸੜਕਾਂ ਦੇ ਨਾਲ ਨਾਲ ਕੱਚੀ ਕੱਚੀ ਪਗਡੰਡੀ ਤੇ ਚੱਲਦੇ ਆ, ਨਾਲ ਬਦਾਮਾਂ ਦੇ ਬਾਗ ਨੇ। ਇੱਧਰ ਵਰਿੰਦਰ ਸਿੰਘ ਵਿਰਕ ਸਾਹਿਬ ਤੇ ਸੰਦੀਪ ਸਿੰਘ ਚੱਠਾ ਸਾਹਿਬ ਤੇ ਉਹ ਪਿੱਛੇ ਆਪਣਾ ਜਸਪਾਲ ਸਿੰਘ ਨੇ। ਇੱਧਰ ਆਪਣੇ ਵੀਰ ਨਰੰਜਨ ਵੀਰ ਸਿੰਘ ਹੈ, ਭਾ ਨਰੰਜਨ ਸਿੰਘ ਵੀ ਜਿਹੜਾ ਉਹਦਾ ਵੀ ਘੋੜਾ ਨਾ ਚੰਗਾ ਵੱਲ ਏ। ਦੋ ਜਿਹੜੇ ਭਚੰਗੀ ਨੇ, ਬੀਬੀ ਤੇ ਉਹਦਾ ਬੀਬੀ ਬੰਦਾ ਹੋਣਾ ਹੀ ਨਹੀਂ ਪਤਾ ਭੈਣ ਭਰਾ ਨੇ ਜਾਂ ਮੀਆਂ ਬੀਬੀ ਨੇ, ਉਹ ਵੀ ਆਪਣੇ ਨਾਲ ਸਵਾਰੀ ਕਰਦੇ ਪਏ ਨੇ। ਬੜਾ ਵਧੀਆ ਲੱਗਦਾ ਵਾ, ਬੜਾ ਆਨੰਦ ਆਉਂਦਾ ਵਾ ਘੋੜਸਵਾਰੀ ਕਰਕੇ। ਮੈਂ ਨਾ ਪੂਰੀ ਐਨ ਪੰਜਾਬ ਦੀ ਯਾਦ ਆ ਗਈ ਏ। ਇੱਧਰ ਆਪਣੇ ਮਾਮਾ ਸੰਦੀਪ ਸਿੰਘ, ਤੁਹਾਡੇ ਕੀ ਵਿਚਾਰ ਨੇ ਮਾਮਾ ਜੀ?
ਮੈਂ ਨਾ ਪੂਰਾ ਆਨੰਦ ਬੱਝਾ ਪਿਆ ਗਈ। ਵੇਖੋ, ਪਹਿਲੀ ਵਾਰੀ ਘੋੜੇ ਤੇ ਚੜ੍ਹਿਆ ਜਦੋਂ ਤੇ ਅਮਰੀਕਾ ਆਏ ਆ।
ਪਿੱਛੇ ਆਪਣਾ ਜਿਹੜਾ ਇੰਸਟ੍ਰਕਟਰ ਹੈ, ਮਤਲਬ ਜਿਹੜਾ ਮੇਲ ਮੇਨ ਮਾਲਕ ਹੈ ਜਿਹੜਾ ਘੋੜਿਆਂ ਦਾ, ਉਹਨੂੰ ਆਪਾਂ ਪੰਜਾਬੀ ਗਾਣੇ ਲਾ ਤੇ ਨੇ, ਚੀਮੇ ਦੇ ਗਾਣੇ ਲਾ ਲਏ ਨੇ ਉਹਨੇ ਤੇ ਚੀਮਾ ਸੁਣਦਾ ਪਿਆ ਤੇ ਪਿੱਛੇ ਆਪਣੇ ਆ ਰਿਹਾ ਇਸ ਟਾਈਮ। ਲਓ ਜੀ, ਸੂਰਜ ਹੁਣ ਢਲਦਾ ਪਿਆ ਹੌਲੀ ਹੌਲੀ ਤੇ ਬੜਾ ਸੋਹਣਾ ਵਿਊ ਬਣਦਾ ਇੱਧਰ ਨਾ। ਨਾਲ ਵਾਲੇ ਪਾਸੇ ਤੇ ਸੱਜੇ ਹੱਥ ਬਦਾਮਾਂ ਦੇ ਬਾਗ ਨੇ, ਨਾਲ ਇੱਧਰ ਖੱਬੇ ਹੱਥ ਚੱਲਦੀ ਵੀ ਏ ਸੂਆ ਕਹਿ ਲੋ, ਨਹਿਰ ਕਹਿ ਲੋ, ਨਦੀ ਕਹਿ ਲੋ, ਤੇ ਜਾਣੀ ਕਿ ਪਾਣੀ ਦਾ ਜਾਣੀ ਕਿ ਵਧੀਆ ਸੂਏ ਜਿਹੇ ਟਾਈਪ ਨਹਿਰ ਲੰਘਦੀ ਪਈ ਤੇ ਬੜੇ ਸੋਹਣੇ ਨਾਲ ਰੁੱਖ ਨੇ ਸਫੈਦਿਆਂ ਦੇ, ਸਫੈਦੇ ਦੇ ਰੁੱਖ ਨੇ ਸਫੈਦੇ। ਪੂਰੀ ਪੰਜਾਬ ਵਾਲੀ ਫੀਲ ਆਉਂਦੀ ਵੀ ਇਦਾਂ ਲੱਗਦਾ ਵੀ ਪਿੰਡਾਂ ਦੇ ਵਿੱਚ ਹੀ ਤੁਰਦੇ ਫਿਰਦੇ ਆ ਪਹੀਆਂ ਤੇ ਆਪਣੀਆਂ ਜਿਹੜੀਆਂ ਪਿੰਡ ਦੀਆਂ ਪਹੀਆਂ ਹੁੰਦੀਆਂ ਨਾ, ਉਦਾਂ ਹੀ। ਤੇ ਜਿਹੜਾ ਮਾਲਕ ਸਾਹਿਬ ਨੇ ਘੋੜਿਆਂ ਦੇ, ਇਹਨਾਂ ਦਾ ਘੋੜਾ ਜ਼ਿਆਦਾ ਵਧੀਆ।
ਚਾਲ ਵੀ ਇਹਦੀ ਵਧੀਆ ਘੋੜੇ ਦੀ ਤੇ ਵੈਸੇ ਵੀ ਬੜਾ ਵਧੀਆ। ਤੇ ਜ਼ਿਆਦਾਤਰ ਇੱਥੇ ਕੈਲੀਫੋਰਨੀਆ 'ਚ ਬਦਾਮਾਂ ਦੇ ਬਾਗ ਜ਼ਿਆਦਾ ਨੇ। ਤੇ ਆਪਣੇ ਘੋੜਿਆਂ ਦੇ ਨਾਲ ਨਾਲ ਆ ਦੋ ਸ਼ਿਕਾਰੀ ਜਿਹੜੇ ਨੇ ਨਾ, ਇਹ ਵੀ ਤੋੜ ਜਿੱਥੋਂ ਆਪਾਂ ਸਟਾਰਟ ਕੀਤੀ ਰਾਈਡ ਨਾਲ ਹੀ ਆਉਂਦੇ ਪਏ ਨੇ। ਇਹ ਮਾਲਕ ਨੇ ਰੱਖੇ ਨੇ, ਜਿਵੇਂ ਕਈ ਵਾਰੀ ਲੰਘਦੇ ਆ ਨਾਲੋਂ ਅਵਾਰਾ ਕੁੱਤੇ ਕੱਤੇ ਪੈ ਜਾਂਦਾ ਤੇ ਉਹਨਾਂ ਨੂੰ ਉਹਨਾਂ ਨੂੰ ਜਾ ਕੇ ਅੱਗੋਂ ਪੈਂਦੇ ਨੇ ਤੇ ਘੋੜੇ ਫਿਰ ਜਿਵੇਂ ਨੇ ਘੋੜਾ ਡਰ ਜਾਂਦਾ ਜਿਵੇਂ ਕੋਈ ਅਵਾਰਾ ਕੁੱਤਾ ਪੈ ਜੇ, ਤਾਂ ਕਰਕੇ ਫਿਰ ਇਹ ਨਾਲ ਸ਼ਿਕਾਰੀ ਜਿਹੜੇ ਨੇ ਤੋੜ ਨਾਲੋਂ ਨਾਲ ਆਉਂਦੇ ਪਏ। ਇੱਧਰ ਨਾਲ ਟ੍ਰੈਫਿਕ ਚੱਲਦੀ ਵੀ ਗੱਡੀਆਂ। ਟਰੈਕ ਦੇ ਨਾਲ ਨਾਲ ਹੁਣ ਟ੍ਰੇਨ ਦੀ ਪਟੜੀ ਦੇ ਨਾਲ ਦੇ ਨਾਲ ਇੱਕ ਇੱਕ ਕਰਕੇ ਸਾਰੇ ਇੱਕ ਦੂਜੇ ਦੇ ਪਿੱਛੇ ਹੁਣ ਲਾਈਨ ਬਣਾ ਕੇ ਚੱਲਦੇ ਪਏ ਨੇ। ਨਾਲ ਇੱਧਰ ਨਦੀ ਚੱਲਦੀ ਹੈ, ਨਦੀ ਦੇ ਉੱਤੇ ਬਣਿਆ ਪੁਲ ਤੇ ਪੁਲ ਦੇ ਉੱਤੋਂ ਦੀ ਲੰਘਦੇ ਪਏ ਆਪਾਂ ਹੌਲੀ ਹੌਲੀ ਸਾਰੇ ਲਾਈਨ ਸਿਰ ਵਾਰੀ ਵਾਰੀ ਇੱਕ ਦੂਜੇ ਦੇ ਪਿੱਛੇ। ਉਹ ਆਪਣਾ ਡੇਰਾ ਆ ਗਿਆ ਨਾਲ। ਲਓ ਜੀ, ਇੱਥੋਂ ਆਪਾਂ ਸਟਾਰਟ ਕੀਤਾ ਸੀ ਤੇ ਵਾਪਸ ਆਪਾਂ ਇਹਨਾਂ ਦੇ ਘੋੜਿਆਂ ਦੇ ਘਰ ਚ ਆ ਗਏ ਆ ਵਾਪਸ, ਜਿੱਥੇ ਆਪਣਾ ਸਟਾਰਟਿੰਗ ਕੀਤੀ ਸੀ, ਆਪਾਂ ਰਾਈਡਿੰਗ ਆਪਣੀ ਸਟਾਰਟ ਕੀਤੀ ਸੀ, ਉਸੇ ਜਗ੍ਹਾ ਤੇ ਵਾਪਸ ਆ ਗਏ। ਸੂਰਜ ਗਿਆ ਢਲ ਤੇ ਸੂਰਜ ਗਿਆ ਢਲ ਤੇ ਟਾਈਮ ਹੋ ਗਿਆ ਸਾਢੇ ਛੇ, ਛੇ ਵੱਜ ਕੇ ਤੇ ਛੱਬੀ ਮਿੰਟ ਹੋ ਗਏ ਨੇ। ਤੇ ਵਧੀਆ ਆਪਣਾ ਅੱਜ ਦਾ ਦਿਨ ਰਿਹਾ। ਅੱਜ ਦੇ ਦਿਨ ਦੀ ਮਤਲਬ ਖਾਸ ਜਿਹੜੀ ਐਕਟੀਵਿਟੀ ਸੀ ਉਹ ਇਹੀ ਸੀ ਹਾਰਸ ਰਾਈਡਿੰਗ, ਤੇ ਬੜਾ ਵਧੀਆ ਲੱਗਾ। ਵਾਪਸ ਹੁਣ ਆਪਾਂ ਆ ਗਏ ਹਾਂ, ਹੁਣ ਘੋੜਿਆਂ ਨੂੰ ਦਵਾਂਗੇ ਆਰਾਮ, ਇਹਨਾਂ ਨੂੰ ਦਾਣਾ ਪੱਠਾ ਦਾਣੇ ਦੂਣੇ ਪਾਵਾਂਗੇ ਤੇ ਇਹ ਵਿਚਾਰੇ ਰੈਸਟ ਕਰਨਗੇ ਤੇ ਅਸੀਂ ਵੀ ਘਰਾਂ ਨੂੰ ਚਾਲੇ ਮਾਰਾਂਗੇ। ਉਹ ਜੀ ਰਾਈਡ ਜਿਹੜੀ ਆਪਣੀ ਹੁਣ ਸਮਾਪਤ ਹੋ ਗਈ ਏ ਤੇ ਹੁਣ ਘਰਾਂ ਨੂੰ ਇੱਥੋਂ ਚਾਲੇ ਪਾ ਦੇਣੇ ਨੇ। ਕਿੱਦਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ?
ਬਹੁਤ ਵਧੀਆ, ਚੜ੍ਹਦੀ ਕਲਾ।
ਵਾਹ ਜੀ ਵਾਹ। ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਜੀ ਰਾਈਡ ਕਰਕੇ?
ਆਨੰਦ ਆ ਗਿਆ, ਆਨੰਦ।
ਵਾਹ ਜੀ ਵਾਹ। ਤੁਹਾਨੂੰ ਕਿੱਦਾਂ ਦਾ ਲੱਗਾ ਜੀ ਰਾਈਡ ਕਰਕੇ?
ਮੈਂ ਨਾ ਬੜੀ ਆਨੰਦ ਆਇਆ, ਮਜ਼ਾ ਆ ਗਿਆ।
ਵਾਹ ਜੀ ਵਾਹ। ਹੁਣ ਜਿਹੜੀ ਹਾਰਸ ਰਾਈਡਿੰਗ ਹੈ ਆਪਣੀ ਡਨ ਕਰਕੇ ਤੇ ਯਾਨੀ ਕਿ ਘੋੜੇ ਹੁਣ ਚਲਾ ਚਲੂ ਕੇ ਤੇ ਸਮਾਪਤੀ ਕਰਕੇ ਹੁਣ ਘਰਾਂ ਨੂੰ ਚਾਲੇ ਪਾਉਣ ਲੱਗੇ, ਹੁਣ ਪੜਾਅ ਚੱਲੇ ਅਗਲੇ।
ਹੁਣ ਪੜਾਅ ਤੇ ਚੱਲੇ ਆਂ, ਅਗਲੇ ਪੜਾਅ ਤੇ।
ਹਾਸੀਆਂ ਖੇਡੀਆਂ ਕਰਕੇ ਤੇ ਆਂਦੇ ਨੇ ਘੋੜਿਆਂ ਦੀ ਸਵਾਰੀ ਕਰਕੇ, ਘੋੜ ਸਵਾਰੀ ਕਰਕੇ ਤੇ ਦਿਨ ਵਧੀਆ ਲੰਘ ਗਿਆ। ਤੇ ਖਾਣ ਪੀਣ ਦਾ ਸਮਾਨ ਆਪਾਂ ਹੁਣ ਲੈ ਆਂਦਾ, ਖਾ ਪੀ ਕੇ ਤੇ ਹੁਣ ਜਾਵਾਂਗੇ ਸੌਂ। ਤੇ ਫਿਰ ਮਿਲਦੇ ਆ ਇੱਕ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਹੱਸਦੇ ਵਸਦੇ ਰਹੋ। ਫਿਰ ਮਿਲਦੇ ਆਂ ਜੀ।